ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ। ਮੈਂ ਇੱਕ ਅਜਿਹੇ ਫਲ ਦੀ ਗੱਲ ਕਰਨ ਲਈ ਜਾ ਰਹੀ ਹਾਂ, ਉਸ ਦੀ ਪੂਰੀ ਇਨਫੋਰਮੇਸ਼ਨ ਤੁਹਾਨੂੰ ਦੱਸਣ ਲਈ ਜਾ ਰਹੀ ਹਾਂ, ਕਿਉਂਕਿ ਇਹ ਫਲ ਤੁਹਾਡੇ ਸਰੀਰ ਦੇ ਲਈ ਕਿਸੇ ਖਜ਼ਾਨੇ ਤੋਂ ਘੱਟ ਨਹੀਂ ਹੈ। ਸਰੀਰ ਦੇ ਵਿੱਚ ਖੂਨ ਸਾਫ਼ ਹੁੰਦਾ ਹੈ ਤਾਂ ਸਰੀਰ ਨੂੰ ਕੋਈ ਬਿਮਾਰੀ ਨਹੀਂ ਲੱਗਦੀ। ਤਾਂ ਖੂਨ ਦੀ ਸਫਾਈ ਤੋਂ ਲੈ ਕੇ ਸ਼ੂਗਰ ਤੱਕ ਦੇ ਮਰੀਜ਼ਾਂ ਦੇ ਲਈ ਇਹ ਫਲ ਕਾਫੀ ਫਾਇਦੇਮੰਦ ਸਾਬਤ ਹੋ ਸਕਦਾ ਹੈ। ਦਰਅਸਲ ਮੈਂ ਗੱਲ ਕਰ ਰਹੀ ਹਾਂ ਜਾਮੁਨ ਦੀ। ਜੀ ਹਾਂ, ਜਾਮੁਨ ਨੂੰ ਜੋ ਕਿ ਡਾਇਬਟੀਜ਼, ਹਾਜ਼ਮਾ, ਜੋ ਕਿ ਖੂਨ ਦੀ ਗੁਣਵੱਤਾ ਅਤੇ ਸਕਿਨ ਦੇ ਲਈ ਇੱਕ ਕੁਦਰਤੀ ਦਵਾਈ ਮੰਨਿਆ ਜਾਂਦਾ ਹੈ। ਇਹ ਇੱਕ ਮੌਸਮੀ ਫਲ ਹੋਣ ਦੇ ਬਾਵਜੂਦ ਸਾਲ ਭਰ ਸਿਹਤ ਦੇ ਲਈ ਲਾਭਕਾਰੀ ਸਾਬਤ ਹੋ ਸਕਦਾ ਹੈ। ਇਹ ਫਲ ਡਾਇਬਟੀਜ਼ ਨੂੰ ਕੰਟਰੋਲ ਕਰਨ ਅਤੇ ਲਾਹੇਵੰਦ ਫਲ ਵੀ ਹੈ। ਜਾਮੁਨ ਦੇ ਵਿੱਚ ਮੌਜੂਦ ਜੈਂਥੋਨਿਨ ਜੋ ਕਿ ਖੂਨ ਦੇ ਵਿੱਚ ਗਲੂਕੋਜ਼ ਦੀ ਮਾਤਰਾ ਨੂੰ ਘਟਾਉਂਦਾ ਹੈ। ਤਾਂ ਤੁਸੀਂ ਵੀ ਬਹੁਤ ਸਾਰੇ ਲੋਕ ਅਜਿਹੇ ਹੋਣਗੇ ਜੋ ਕਿ ਜਾਮੁਨ ਖਾਣ ਦੇ ਸ਼ੌਕੀਨ ਹੋਣਗੇ, ਪਰ ਇਹ ਜਾਮੁਨ ਖਾਣ ਦੇ ਨਾਲ ਫਾਇਦੇ ਕੀ ਕੁਝ ਹੁੰਦੇ ਨੇ, ਸਰੀਰ ਦੇ ਵਿੱਚ ਬਦਲਾਵ ਕੀ ਆਉਂਦੇ ਨੇ, ਸਰੀਰ ਦੇ ਵਿੱਚ ਜੋ ਬਿਮਾਰੀਆਂ ਹੁੰਦੀਆਂ ਨੇ ਉਹ ਕਿਵੇਂ ਦੂਰ ਹੁੰਦੀਆਂ ਨੇ, ਇਹ ਸ਼ਾਇਦ ਹੀ ਤੁਹਾਨੂੰ ਕਿਸੇ ਨੇ ਦੱਸਿਆ ਹੋਵੇਗਾ, ਕਿਉਂਕਿ ਜਾਮੁਨ ਦੇ ਵਿੱਚ ਪਾਏ ਜਾਂਦੇ ਐਂਟੀਆਕਸਾਈਡੈਂਟ ਅਤੇ ਪੋਟਾਸ਼ੀਅਮ ਦਿਲ ਨੂੰ ਤੰਦਰੁਸਤ ਰੱਖਦੇ ਨੇ ਅਤੇ ਹਾਈ ਬਲੱਡ ਪ੍ਰੈਸ਼ਰ ਤੋਂ ਕਾਫੀ ਰਾਖੀ ਕਰਦੇ ਨੇ। ਇਸ ਦੇ ਸੇਵਨ ਦੇ ਨਾਲ ਹਾਜ਼ਮਾ ਜਿਹੜਾ ਕਿ ਦਰੁਸਤ ਰਹਿੰਦਾ ਹੈ। ਜਾਮੁਨ ਹਾਜ਼ਮੇ ਦੀ ਸ਼ਕਤੀ ਵਧਾਉਂਦਾ ਹੈ ਅਤੇ ਐਸਿਡਿਟੀ, ਗੈਸ ਤੇ ਕਬਜ਼ ਤੋਂ ਵੀ ਰਾਹਤ ਦਿੰਦਾ ਹੈ। ਇਸ ਦੇ ਵਿੱਚ ਆਇਰਨ ਦੀ